ਕੀ ਨਾਮ ਹੈ ਸਰ ਤੁਹਾਡਾ ਜੀ?
ਅਨਿਲ ਮਿੱਤਲ।
ਕਿੱਥੋਂ ਦੇ ਰਹਿਣ ਵਾਲੇ, ਕਾਹਦਾ ਕੰਮ ਕਰਦੇ?
ਖਾਲਸਾ ਰੋਡ ਤੇ ਬਿਲਡਿੰਗ ਮਟੀਰੀਅਲ ਦਾ ਕੰਮ ਹੈ ਜੀ।
ਸਰ, ਇਹ ਦੁਕਾਨ ਦੇ ਉੱਤੇ ਘਟਨਾ ਵਾਪਰੀ ਹੈ, ਕੀ ਹੈ ਮਾਮਲਾ ਸਾਰਾ, ਕਿੱਦਾਂ ਕੀ ਹੋਇਆ?
ਦੁਕਾਨ ਤੇ ਬੈਠਾ ਸੀ ਜੀ, ਪਾਣੀ ਦਾ ਟਾਈਮ ਹੋ ਗਿਆ ਸੀ, ਪਾਣੀ ਭਰਨ ਲਈ ਮੈਂ ਪਾਈਪ ਮਗਰੋਂ ਲਾ ਕੇ ਤੇ ਕੂਲਰ ਪਾਣੀ ਭਰਿਆ ਹੈਗਾ ਵਾ, ਤੇ ਪਾਈਪ ਇਕੱਠੀ ਕਰਦਾ ਕਰਦਾ ਮਗਰ ਲੈ ਗਿਆ ਵਾ। ਮਗਰ ਲਿਜਾ ਕੇ ਇਕੱਠੀ ਕੀਤੀ ਆ, ਮਗਰੋਂ ਕੋਈ ਬੰਦਾ ਆਇਆ, ਆਰਾਮ ਨਾਲ ਉਹਨੇ ਹਵਾ ਲੱਤੀ ਆ, ਹਵਾ ਲੈ ਕੇ ਦੁਕਾਨ ਦੇ ਇੱਧਰ ਉੱਧਰ ਦੇਖ ਕੇ ਦੁਕਾਨ ਤੇ ਕੋਈ ਨਹੀਂ ਹੈਗਾ, ਤੇ ਉਹਨੇ ਦੁਕਾਨ ਦੇ ਵਿੱਚੋਂ
ਹੁਣ ਦੱਸੋ, ਕਿੰਨੇ ਕੁ ਪੈਸੇ, ਕਿੰਨੇ ਕੁ ਸੀਗੇ ਜੀ?
ਅੰਦਾਜ਼ਾ 14-15 ਹਜ਼ਾਰ ਰੁਪਏ ਦੁਕਾਨ 'ਚ ਪਿਆ ਸੀ ਜੀ। ਆਈਡੀਆ ਹੈ ਮਤਲਬ 14-15 ਹਜ਼ਾਰ ਦਾ, ਵੱਧ ਵੀ ਹੋ ਸਕਦਾ ਵਾ। ਤੇ ਆਹ ਪੈਸੇ ਸੀਗੇ, ਉਹ ਚੱਕ ਕੇ ਲੈ ਗਿਆ। ਮੈਂ ਗੱਲਾ ਖੋਲ ਕੇ ਦੇਖਣ ਲੱਗਾ, ਅੰਦਾਜ਼ਾ ਦੇਖਿਆ ਸੀ ਪੈਸੇ ਕਿਸੇ ਨੂੰ ਦੇਣੇ ਸੀਗੇ। ਜਦੋਂ ਦੇਖਣ ਲੱਗਾ ਤੇ ਗੱਲੇ 'ਚ ਪੈਸਾ ਕੋਈ ਨਹੀਂ ਸੀਗਾ। ਜਦੋਂ ਮੈਂ ਸੋਚਾਂ 'ਚ ਪੈ ਗਿਆ ਕਿੱਧਰ ਗਏ ਪੈਸੇ, ਮੈਂ ਜੇਬਾਂ ਵੀ ਫਰੋਲੀਆਂ। ਉਸ ਤੋਂ ਬਾਅਦ ਸੀਸੀ ਕੈਮਰੇ ਦੇ ਵਿੱਚ ਦੇਖਿਆ ਤੇ ਬੰਦਾ 1 ਵੱਜ ਕੇ 15 ਕੁ ਮਿੰਟ ਦੇ ਅੰਦਾਜ਼ਾ ਉਦੋਂ ਪੈਸੇ ਕੱਢ ਕੇ ਲੈ ਗਿਆ ਹੈਗਾ ਉਹ।
ਕੋਈ ਸੀਸੀਟੀਵੀ ਵੀ ਇਹਦੀ?
ਸੀਸੀ ਕੈਮਰਾ ਦੁਕਾਨ ਤੇ ਲੱਗਿਆ ਹੋਇਆ ਜੀ।
ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਇਹਦੀ?
ਨਹੀਂ ਜੀ, ਪੁਲਿਸ ਨੂੰ ਇਹ ਕੋਈ ਸ਼ਿਕਾਇਤ ਨਹੀਂ ਕੀਤੀ ਗਈ। ਇਹ 3 ਮਹੀਨੇ ਦੇ ਵਿੱਚ ਤਿੰਨ ਵਾਰਦਾਤਾਂ ਮੇਰੀ ਦੁਕਾਨ ਤੇ ਹੋ ਚੁੱਕੀਆਂ ਵਾ। ਤੇ ਕੰਪਲੇਂਟ ਲਿਖਾਉਣ ਜਾਵੜੋ ਕਿਹੜਾ ਸੁਣਵਾਈ ਹੋਣੀ ਹੈ ਜੀ ਉੱਥੇ? ਕੋਈ ਸੁਣਦਾ ਨਹੀਂਗਾ। ਉਹ ਕਹਿਣਗੇ ਕੋਈ ਗੱਲ ਨਹੀਂ, ਦੇਖ ਲੈਂਦੇ, ਐਪਲੀਕੇਸ਼ਨ ਲਿਖ ਜਾਓ ਬਸ।